ਬੇਨਤੀ ਕਰਨੀ ਹੈ ਮੈਂ ਆਪਣੇ ਕਲਾਕਾਰ ਵੀਰਾਂ ਨੂੰ, ਚਲੋ ਸਾਡਾ ਫੀਲਡ ਹੈ, ਅਸੀਂ ਕੰਮ ਕਰਦੇ ਆ। ਇੱਥੇ ਸਵੇਰ ਦੇ ਮੇਰਾ ਖਿਆਲ ਪੰਜਾਹ ਕਲਾਕਾਰ ਗਾ ਕੇ ਚਲੇ ਗਏ, ਉਹਨਾਂ ਦੇ ਵਿੱਚੋਂ ਮੈਂ ਸੌਰੀ ਮੰਗਦਾ ਪਹਿਲਾਂ ਹੀ, ਕੋਈ ਵੀ ਕਲਾਕਾਰ ਇਦਾਂ ਦਾ ਨਹੀਂ ਆਇਆ ਜਿਹਨੇ ਮੈਨੂੰ ਸੁਰ ਦੱਸਿਆ ਹੋਵੇ ਆਪਣਾ, ਜਿਹਨੇ ਮੈਨੂੰ ਆਪਣਾ ਰਾਗ ਦੱਸਿਆ ਹੋਵੇ। ਗਾਇਕੀ ਦਾ ਯਾਰ ਕਿਉਂ ਤੁਸੀਂ ਜਲੂਸ ਕੱਢਦੇ, ਮੈਨੂੰ ਸਮਝ ਨਹੀਂ ਆਉਂਦੀ। ਗਾਇਕੀ ਇੰਨੀ ਸਸਤੀ ਨਹੀਂ ਹੈ। ਹੁਣ ਮੋਹਰੇ ਪੰਡਾਲ ਸਾਰਾ ਹੀ ਖਾਲੀ ਹੈ, ਤੁਸੀਂ ਗਾਣੋਂ ਨਹੀਂ ਹਟਦੇ। ਇੱਕ ਕਲਾਕਾਰ ਮੈਨੂੰ ਭਾਜੀ ਕਹਿੰਦਾ, ਕਹਿੰਦਾ ਯਾਰ ਸਾਨੂੰ ਪੈਸੇ ਨਹੀਂ ਬਣਦੇ। ਮੈਂ ਕਿਹਾ ਪੈਸੇ ਨਹੀਂ ਬਣਦੇ ਹੁੰਦੇ, ਪੈਸੇ ਬਣਾਉਣੇ ਪੈਂਦੇ ਆ। ਤੁਸੀਂ ਕੁਛ ਇਦਾਂ ਦੀ ਆਪਣੀ ਕਲਾ ਪੇਸ਼ ਕਰੋ, ਕੁਛ ਇਦਾਂ ਦਾ ਗਾਓ ਕਿ ਲੋਕ ਤੁਹਾਨੂੰ ਪੈਸੇ ਦੇਣ। ਇਹ ਨਾ ਹੋਵੇ ਕਿ ਤੁਸੀਂ ਗਾਣਾ ਸ਼ੁਰੂ ਕਰੋ ਤੇ ਲੋਕ ਉੱਠ ਕੇ ਚਲੇ ਜਾਣ। ਸੋ ਮੈਂ ਬੇਨਤੀ ਵੀ ਕਰਦਾ ਔਰ ਮਾਫੀ ਵੀ ਮੰਗਦਾ ਨਾਲ ਨਾਲ, ਕਿਉਂਕਿ ਸਾਰੇ ਮੇਰੇ ਆਰਟਿਸਟ ਭਰਾ ਆ, ਕਲਾਕਾਰ। ਤੁਸੀਂ ਯਾਰ ਸਿੱਖ ਕੇ ਆਓ ਥੋੜਾ ਜਿਹਾ, ਥੋੜਾ ਜਿਹਾ ਤਾਂ ਸਿੱਖੋ, ਜਿੰਨਾ ਕੁ ਗਾਣਾ ਉਨਾ ਕੁ ਤਾਂ ਸਿੱਖੋ, ਜ਼ਰੂਰੀ ਹੈ। ਭੇਡ ਚਾਲ ਬਣੀ ਆ, ਮੈਨੂੰ ਸਮਝ ਨਹੀਂ ਆਉਂਦੀ, ਲੜਾਈ ਹੋ ਜਾਂਦੀ, ਮੈਨੂੰ ਨਹੀਂ ਟਾਈਮ ਦਿੱਤਾ, ਮੈਨੂੰ ਨਹੀਂ ਦਿੱਤਾ। ਦੱਸੋ ਕੀ ਮਜ਼ਾਕ ਬਣਾਇਆ ਪਿਆ ਬੰਦਾ। ਆਹ ਕੁਰਸੀਆਂ ਖਾਲੀ ਪਈਆਂ, ਐਦਾਂ ਦੇ ਮਾਹੌਲ 'ਚ ਬੰਦਾ ਬੋਲਣ ਨੂੰ ਜੀ ਨਹੀਂ ਕਰਦਾ, ਇਹ ਗਾਈ ਜਾਂਦੀ, ਮਤਲਬ ਕਿ ਮਤਲਬ ਨਹੀਂ ਸਾਨੂੰ। ਗਾਇਕੀ ਇੱਕ ਸਬਜੈਕਟ ਹੈ, ਇਹ ਮਾਲਕ ਨੂੰ ਮਿਲਣ ਦਾ ਰਸਤਾ, ਰੂਹਾਨੀਅਤ ਦਾ ਰਸਤਾ ਆ। ਅਸੀਂ ਸਿਰਫ ਔਰ ਸਿਰਫ ਇੱਕ ਦਿਹਾੜੀ ਦਾ ਜ਼ਰੀਆ ਬਣਾ ਲਿਆ ਵੀ ਅਸੀਂ ਇੱਕ ਦਿਹਾੜੀ ਲਾਉਣ ਚੱਲੇ। ਯਾਰ ਦਿਹਾੜੀ ਵੀ ਲਾਉਣ ਚੱਲੇ, ਤੁਸੀਂ ਮਿਹਨਤ ਤਾਂ ਕਰੋ। ਰਾਜ ਮਿਸਤਰੀਆਂ ਦੇ ਨਾਲ ਬੰਦਾ ਜਾਂਦਾ, ਉਹਦੇ ਨਾਲ ਉਹ ਬੰਦਾ ਪ੍ਰੋਪਰ ਕੰਮ ਕਰਦਾ, ਰਾਜ ਮਿਸਤਰੀ ਨੂੰ ਜੋ ਵੀ ਚਾਹੀਦਾ ਬਣਾ ਕੇ ਦਿੰਦਾ ਇੱਕ ਮਜ਼ਦੂਰ। ਤੇ ਇੱਥੇ ਤਾਂ ਕੁਝ ਵੀ ਨਹੀਂ। ਆ ਮੈਂ ਲੱਖ ਰੁਪਏ ਦਾ ਸਾਜ਼ ਲੈ ਕੇ ਬੈਠਾ, ਮੈਨੂੰ ਕਿਸੇ ਨੇ ਨਹੀਂ ਦੱਸਿਆ ਭਾਜੀ ਮੈਂ ਇਸ ਰਾਗ ਦੇ ਵਿੱਚ ਗਾਣਾ, ਮੈਂ ਇਸ ਸੁਰ ਦੇ ਗਾਣਾ। ਇੱਕ ਸਾਡੇ ਭਾਈ ਸਾਹਿਬ ਆਏ ਸੀ ਇੱਥੇ, ਕਹਿੰਦੇ ਪਟਕਾ ਗਾਣਾ। ਮੈਂ ਕਿਹਾ ਕਿਹੜਾ ਪਟਕਾ, ਕਿਹੜੇ ਸੁਰ 'ਚ ਗਾਣਾ, ਕਿਹੜੇ ਰਾਗ 'ਚ ਗਾਣਾ, ਮੈਨੂੰ ਦੱਸ ਤਾਂ ਦੇ। ਗਾਣਾ ਸ਼ੁਰੂ ਕਰ ਦਿੱਤਾ, ਕਹਿੰਦਾ ਭਾਜੀ ਮੈਂ ਤੁਹਾਨੂੰ ਦੱਸਦਾ ਬਾਅਦ ਵਿੱਚ, ਪਤਾ ਨਹੀਂ ਹੁਣ ਘਰੇ ਜਾ ਕੇ ਫੋਨ ਤੇ ਦੱਸਣਾ, ਸਮਝ ਨਹੀਂ ਆਉਂਦੀ। ਮੈਂ ਬੇਨਤੀ ਕਰਦਾ ਵੀਰਾਂ ਨੂੰ, ਨਾ ਆਪਣਾ ਆਪਣੀ ਬੇਇੱਜ਼ਤੀ ਕਰਾਓ, ਨਾ ਯਾਰ ਗਾਇਕੀ ਦੀ ਬੇਇੱਜ਼ਤੀ ਕਰਾਓ। ਗਾਇਕੀ ਇੱਕ ਬੜਾ ਬੜਾ ਰੂਹਾਨੀਅਤ ਵਾਲਾ ਮਜ਼ਮੂਨ ਹੈ, ਸਬਜੈਕਟ ਹੈ। ਥੋੜਾ ਜਿਹਾ ਸਿੱਖ ਕੇ, ਅਸੀਂ ਨਹੀਂ ਕਹਿੰਦੇ ਕਿ ਸਾਨੂੰ ਬਹੁਤ ਕੁਝ ਆਉਂਦਾ, ਪਰ ਅਸੀਂ ਜਿੰਨਾ ਕੁ ਆਉਂਦੇ ਆ, ਵਜਾਉਂਦੇ ਆ, ਉਨਾ ਕੁ ਸਾਨੂੰ ਆਉਂਦਾ ਹੈ। ਥੋੜਾ ਜਿਹਾ ਤਾਂ ਥੋੜਾ ਜਿਹਾ ਤਾਂ ਮਿਹਨਤ ਕਰੋ, ਜਲੂਸ ਨਾ ਕੱਢੋ ਗਾਇਕੀ ਦਾ, ਬੇਨਤੀ ਹੈ ਮੇਰੀ। ਅਸੀਂ ਇੱਥੇ ਮੇਲਾ ਲਾ ਲਿਆ, ਉੱਥੇ ਮੇਲਾ ਲਾ ਲਿਆ, ਉੱਥੇ ਮੇਲਾ ਲਾ ਲਿਆ, ਦਿਹਾੜੀ ਬਣ। ਜੇ ਦਿਹਾੜੀ ਕਰਨੀ ਫਿਰ ਨਰੇਗਾ ਦੇ ਫਾਰਮ ਭਰ ਦਿਓ, ਮੇਰੇ ਹਿਸਾਬ ਨਾਲ ਤਾਂ ਵਧੀਆ ਗੱਲ ਹੈ।
ਸੋ ਬੇਨਤੀ ਹੈ ਮੇਰੀ, ਪਲੀਜ਼ ਥੋੜਾ ਜਿਹਾ ਥੋੜਾ ਜਿਹਾ ਗਾਇਕੀ ਦੀ ਇੱਜ਼ਤ ਕਰੋ। ਇਹ ਸੰਗੀਤ ਹੈ, ਸੰਗੀਤ ਰੱਬ ਨੂੰ ਮਿਲਣ ਦਾ ਜ਼ਰੀਆ, ਪਰ ਇੱਥੇ ਤਾਂ ਸਾਨੂੰ ਇਹ ਹੈ ਵੀ ਸੌ ਦੋ ਸੌ ਰੁਪਈਆ ਮਿਲਣਾ ਚਾਹੀਦਾ, that's all. ਸੋ ਗੁੱਸਾ ਵੀ ਨਾ ਕਰਿਓ, ਜੇ ਕਰ ਵੀ ਲਵੇ ਤਾਂ ਵੀ ਮੈਨੂੰ ਕੋਈ ਡਰ ਨਹੀਂ ਹੈ। ਜਿਹੜੀ ਗੱਲ ਸੱਚੀ ਹੈ, ਉਹ ਮੈਂ ਕਹਿਣੀ ਜ਼ਰੂਰੀ ਸਮਝਦਾ। ਅੱਗੇ ਤੋਂ ਮੈਂ ਲਾਈਵ ਚੱਲਦਾ, ਮੈਂ ਉਸ ਕਲਾਕਾਰ ਦੇ ਨਾਲ ਵਜਾਊਂਗਾ ਜਿਹੜਾ ਮੈਨੂੰ ਆਪਣਾ ਸੁਰ ਦੱਸੂਗਾ, ਮੈਨੂੰ ਆਪਣਾ ਰਾਗ ਦੱਸੂਗਾ। ਚਾਹੇ ਸਟੇਜ ਤੇ ਮੇਰੀ ਕਿਸੇ ਨਾਲ ਲੜਾਈ ਹੋ ਜਾਏ ਬੇਸ਼ੱਕ। ਜਲੂਸ ਕੱਢਿਆ ਪਿਆ ਯਾਰ, ਸਮਝ ਨਹੀਂ ਆਉਂਦੀ। ਮੈਂ ਕਹਿੰਦਾ ਤੁਹਾਡੇ ਨਾਲ ਤਾਂ, ਸੌਰੀ ਟੂ ਸੇ, ਤੁਹਾਡੇ ਨਾਲੋਂ ਜਿਹੜੇ ਵਿਆਹਾਂ ਦੇ ਵਿੱਚ ਢੋਲਕੀਆਂ ਵਾਲੇ ਜਾਂਦੇ ਆ ਨਾ, ਉਹ ਚੰਗੇ ਆ, ਉਹ ਚੰਗੇ ਆ ਸੌ ਗੁਣਾ। ਕਿਉਂ ਜਲੂਸ ਕੱਢਦੇ ਯਾਰ ਗਾਇਕੀ ਦਾ? ਸੋ ਥੋੜੀ ਜਿਹੀ ਗੌਰ ਕਰੋ ਮੇਰੇ ਭਰਾ, ਜ਼ਰੂਰ ਚੰਗਾ ਨਹੀਂ ਲੱਗਦਾ ਇੱਦਾਂ। ਮਿਹਰਬਾਨੀ। ਸੋ ਮਾਫੀ ਵੀ ਮੈਂ ਮੰਗਦਾ ਜੇ ਕਿਸੇ ਨੂੰ ਮੇਰੀ ਗੱਲ ਬੁਰੀ ਲੱਗੀ। ਸਾਡੇ ਸਾਜਦ ਸਾਹਿਬ।